ਵੀ ਮਿੱਤਰੋ, ਜਿੰਨੇ ਵੀ ਆਪਣੇ ਨਾਲ ਸੱਜਣ ਮਿੱਤਰ ਫੇਸਬੁੱਕ ਰਾਹੀਂ ਜੁੜੇ ਹੋਏ ਨੇ, ਜੇ ਕਿਸੇ ਨੇ ਆਪਣੀ ਡੇਅਰੀ ਦੇ ਵਿੱਚ ਜਾਂ ਘਰਾਂ ਦੇ ਵਿੱਚ ਪਸ਼ੂਆਂ ਦੇ ਸਿੰਗ ਜਾਂ ਖੁਰ ਬਣਾਉਣੇ ਹੋਣ ਤਾਂ ਲਾਲੀ ਖਾਨ ਨਾਲ ਮਿਲ ਸਕਦੇ ਹੋ। ਪੂਰੀ ਇੰਟਰੋਡਕਸ਼ਨ ਆਪਾਂ ਲਾਲੀ ਖਾਨ ਤੋਂ ਲੈਂਦੇ ਆ। ਇਹ ਬਹੁਤ ਵਧੀਆ ਪਸ਼ੂਆਂ ਦੇ ਸਿੰਗ ਅਤੇ ਪੈਰਾਂ ਦੇ ਖੁਰ ਬਣਾਉਂਦੇ ਨੇ। ਬਾਕੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਵੀਰੇ। ਦੇਖੋ ਜੀ, ਇਹ ਸਿੰਗ ਲੱਗਿਆ ਹੋਇਆ ਸਿਰ ਦੇ ਵਿੱਚ, ਆਹ ਥਾਂ ਦੇ ਵਿੱਚ ਇਹਦੀ ਦਾਬ ਲੱਗਦੀ ਹੈ, ਠੀਕ ਹੈ। ਇਹਨੂੰ ਆਪਾਂ ਵੱਢਦੇ ਨਹੀਂ ਹਾਂ, ਇਹਨੂੰ ਆਪਾਂ ਛਿੱਲ ਕੇ ਬਣਾਵਾਂਗੇ ਤੇ ਐਦੋਂ ਖੂਬਸੂਰਤ ਬਣਾ ਦਿਆਂਗੇ। ਕੋਈ ਵੀਰ ਕਹਿੰਦੇ ਆ ਕਿ ਯਾਰ ਸਾਨੂੰ ਧਾਰੀ ਵਾਲਾ ਸਿੰਗ ਚਾਹੀਦਾ, ਅਸੀਂ ਉਹ ਵੀ ਤਿਆਰ ਕਰਦੇ ਹਾਂ, ਸਿਰਾ ਬਣਾ ਦਿੰਦੇ ਆ। ਕਿ ਜੇ ਮੰਨ ਲਾ ਧਾਰੀ ਗੋਲ ਵੀ ਬਣਾਉਣਾ ਸਿੰਗ ਆਪਾਂ ਖਤਮ ਕਰਨੀ ਧਾਰੀ, ਉਹ ਵੀ ਖਤਮ ਕਰ ਦਿੰਦੇ ਆ, ਠੀਕ ਹੈ। ਕਹਿਣ ਦਾ ਮਤਲਬ ਕਿ ਐਦੋਂ ਸੋਹਣੀ ਲੱਗੂਗੀ ਝੋਟੀ। ਛੱਡੋ ਵੀਰੇ, ਢਿੱਲ ਛੱਡੋ ਮਾੜੀ ਜਿਹੀ। ਆਹ ਦੇਖੋ ਹੁਣ ਤੁਸੀਂ ਸਿੰਗ ਦੇਖ ਲਓ, ਆਹ ਸਿੰਗ ਖੁੱਭਿਆ ਪਿਆ ਇੱਧਰ, ਹੱਡ ਦੇ ਉੱਤੇ ਦਾਬ ਲੱਗ ਰਹੀ ਹੈ ਕਿ ਕੰਨ ਦੇ ਕੋਲੇ ਹੱਡ ਨਹੀਂ ਹੁੰਦਾ, ਇਹਦੀ ਵੀ ਦਾਬ ਲੱਗ ਰਹੀ ਹੈ ਤੇ ਇਹਦੀ ਵੀ ਦਾਬ ਲੱਗ ਰਹੀ ਹੈ। ਤੇ ਇਹ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਦਿਖਾਵਾਂਗੇ ਵੀ ਸਿੰਗ ਸਾਡੇ ਬਣ ਕਿਸ ਤਰ੍ਹਾਂ ਦੇ ਗਏ। ਬਾਕੀ ਤੁਸੀਂ ਦੱਸ ਦਿਓ। ਤੇ ਉਧਰੋਂ ਪੈਰਾਂ ਦੇ ਨਹੁੰ ਵੀ ਦੇਖ ਲਓ, ਪੈਰਾਂ ਦੇ ਨਹੁੰ ਵੀ ਬਣਾਵਾਂਗੇ। ਸਾਰੇ ਪੈਰ ਵਿੰਗੇ ਹੋ ਰਹੇ ਆ ਤੇ ਗਾਮਚੀਆਂ ਬੈਠਣ ਲੱਗ ਜਾਂਦੀਆਂ ਜਦੋਂ ਨਹੁੰ ਵਿੰਗੇ ਹੋ ਜਾਣ ਪਸ਼ੂ ਦੇ, ਵੱਧ ਜਾਣ ਜ਼ਿਆਦੇ, ਉਹਦੇ ਨਾਲ ਪੈਰਾਂ ਦੀਆਂ ਗਾਮਚੀਆਂ ਬਹਿੰਦੀਆਂ, ਪਸ਼ੂ ਦੁੱਧ ਘਟਾਊਗਾ, ਥੱਲੇ ਭੌਰੀ ਬਣ ਜਾਂਦੀ ਹੈ, ਪਸ਼ੂ ਲੰਗੜਾ ਕੇ ਤੁਰਦਾ ਹੈ। ਕੁਛ ਆ ਬਿਮਾਰੀ ਚੱਲੀ ਜਾਂਦੀ ਹੈ, ਕੁਛ ਇਸੇ ਕਾਰਨ ਹੀ ਹੋਈ ਪਈ ਹੈ ਜ਼ਿਆਦੇ।
ਤੇ ਬਾਈ, ਤੁਸੀਂ ਕਿੱਥੋਂ ਤਾਈਂ ਆਪਣੇ ਪਸ਼ੂਆਂ ਦਾ ਕੰਮ?
ਜਿੱਥੋਂ ਤੱਕ ਬਾਈ ਕੋਈ ਬੁਲਾਊਗਾ।
ਠੀਕ ਹੈ, ਮੋਬਾਈਲ ਨੰਬਰ ਕਿੰਨਾ ਜੀ?
8607899040। ਦੂਜਾ ਹੈਗਾ 98551 ਤੇ 03095।
ਪੰਜਾਬ, ਰਾਜਸਥਾਨ, ਹਰਿਆਣਾ ਸਾਰੇ ਕਿਤੇ?
ਸਾਰੀਆਂ ਸਟੇਟਾਂ।
ਡੈਰੀਆਂ ਦੇ ਵਿੱਚ?
ਜਮਾਂ।
ਘਰਾਂ ਦੇ ਵਿੱਚ?
ਜੇ ਕੋਈ ਸਿੰਗਲ ਪਸ਼ੂ ਤੇ ਵੀ ਇਕੱਲਾ ਬੰਦਾ ਆਪਾਂ ਨੂੰ ਕਹਿੰਦਾ, ਆਪਾਂ ਉੱਥੇ ਹੀ ਪਹੁੰਚਦੇ ਹਾਂ।
ਠੀਕ।
ਇਹ ਨਹੀਂ ਹੈਗਾ ਵੀ ਆਪਾਂ ਅਗਲੇ ਦਾ ਗਲ ਵੱਢਣਾ ਹੈ, ਠੀਕ ਹੈ, ਪੈਸੇ ਮਾਰਨੇ ਨਹੀਂ ਜਾਣਾ, ਆਪਾਂ ਇੱਕ ਟੈਲੈਂਟ ਦੇ ਖਾਤਰ ਜਾਂਦੇ ਹਾਂ, ਜਿਹੜਾ ਰੱਬ ਨੇ ਆਪਾਂ ਨੂੰ ਟੈਲੈਂਟ ਬਖਸ਼ਿਆ ਹੋਇਆ।
ਠੀਕ ਹੈ।
ਇਹ ਬਣਾਵਾਂਗੇ ਸਿੰਗ ਗੋਲ ਆਪਾਂ। ਸਿੰਘ ਪਿੱਛੇ ਨੂੰ ਬਾਹਲਾ ਸੀ, ਇਹਨੂੰ ਮੂਹਰ ਨੂੰ ਲੈ ਕੇ ਆਉਣਾ। ਇਹ ਅੱਜ ਪਿੰਡ 'ਚ ਸੇਵਾ ਲਾ ਰੱਖੀ ਹੈ। ਪਿੰਡ ਦਾ ਸਰਪੰਚ ਆ ਸਾਡੇ ਗਦਰਾਣੇ ਤੋਂ। ਨਾਂ ਕੀ ਹੈ ਬਾਈ? ਹੈਂ? ਜਗਸੀਰ ਸਿੰਘ ਸਰਪੰਚ, ਪਿੰਡ ਗਦਰਾਣਾ। ਅੱਜ ਉਹਦੀ ਝੋਟੀ ਦੇ ਸਿੰਗ ਬਣਾਈ ਜਾਂਦੇ ਆ। ਤਿਆਰ ਧਾਰੀ ਵਾਲਾ, ਜਿਹਨੂੰ ਤੁਸੀਂ ਕੋਰ ਵਾਲਾ ਸਿੰਗ ਬੋਲ ਦਿੰਦੇ ਹੋ। ਤੇ ਇਹਦੀ ਕੋਰ ਦੇਖੋ, ਜਮਾਂ ਬਲੇਡ ਵਰਗੀ ਬਣਾ ਦੂੰਗਾ ਸਿਰੇ ਤਿੱਕਰ।
ਕਿਹੜੀ ਕੋਰ, ਕਿਹੜੀ ਕੋਰ?
ਆਹ ਕੋਰ ਜਮਾਂ ਬਲੇਡ ਵਰਗੀ ਬਣਾ ਦਿਆਂਗੇ ਆਪਾਂ। ਇਸ ਤਰ੍ਹਾਂ ਦੀ ਕੋਰ ਕੋਈ ਬੰਦਾ ਬਣਾ ਕੇ ਦਿਖਾਉਂਦਾ ਹੈ ਤਾਂ ਦੱਸਿਓ ਮੈਨੂੰ ਕਮੈਂਟਾਂ 'ਚ। ਲੱਗ ਗਏ। ਹੁਣ ਸਫਾਈ ਦੱਸਿਓ। ਅਗਲੀ ਵੀਡੀਓ ਤੁਹਾਨੂੰ ਮੋਹਰ ਦੇ ਦਿਆਂਗੇ ਆਪਾਂ ਸਿੰਗ ਤੇ ਲਾ ਕੇ। ਤਿਆਰ ਨਹੀਂ ਹੋਈ ਹਲੇ, ਮੋਹਰ ਤਿਆਰ ਕਰਵਾਉਣੀ ਦੇ ਰੱਖੀ ਹੈ। ਆ ਲਓ ਜੀ, ਹੁਣ ਆਪਾਂ ਕੁੰਬਲ ਤਿਆਰ ਕਰ ਰਹੇ ਹਾਂ ਸਿੰਗ ਦੀ।
ਲਓ ਜੀ, ਆ ਦੇਖ ਸਕਦੇ ਹੋ ਕੋਰ ਬਣੀ, ਸਿਰੇ ਤੋਂ ਲੈ ਕੇ ਸਿਰੇ ਤੱਕ ਸਿੰਗ ਦੀ ਕੋਰ ਹੈ। ਦੇਖ ਲਓ, ਮੈਂ ਬਲੇਡ ਵਾਂਗੂ ਤਿੱਖੀ ਬਣਾਤੀ। ਆ ਹੁਣ ਕੁੰਬਲ ਦਿਖਾ ਦਿਓ ਜੀ, ਇੱਥੇ ਲੱਗਦੀ ਸੀਗੀ ਇਹ, ਹੁਣ ਦੋ ਉਂਗਲਾਂ ਇੱਧਰ ਚਲੀ ਗਈ ਇਹ, ਇੱਥੇ ਸਿੰਗ ਦੀ ਕੁੰਬਲ ਲੱਗਦੀ ਸੀ। ਇਹਨੂੰ ਆਪਾਂ ਵੱਢਦੇ ਨਹੀਂ ਜੀ, ਆਪਾਂ ਛਿੱਲ ਕੇ ਐਂ ਲੈ ਜਾਂਦੇ ਹਾਂ ਸਿੰਗ ਨੂੰ। ਠੀਕ ਹੈ, ਸਾਨੂੰ ਦੂਜੀ ਪੀੜ੍ਹੀ ਹੋਈ ਕੰਮ ਕਰਦਿਆਂ ਨੂੰ। ਪਹਿਲਾਂ ਮੇਰੇ ਚਾਚਾ ਜੀ ਕਰਦੇ ਸੀ, ਡੈਡੀ ਕਰਦੇ ਸੀ ਤੇ ਦੋ ਮੇਰੇ ਚਾਚੇ ਕਰਦੇ ਸੀਗੇ। ਹੁਣ ਤੀਜੀ ਪੀੜ੍ਹੀ ਤੇ ਮੈਂ ਕੰਮ ਕਰ ਰਿਹਾ। ਬਾਕੀ ਕਮੈਂਟਾਂ ਤੁਸੀਂ ਦੱਸ ਦਿਓ ਵੀ ਕੰਮ ਹੈ ਕਿੱਦਾਂ ਦਾ। ਵੈਸੇ ਅੱਜ ਕੱਲ੍ਹ ਇਸ ਕੰਮ ਨੂੰ ਕੋਈ ਜ਼ਿਆਦਾ ਚਾਹੁੰਦਾ ਨਹੀਂ ਹੈਗਾ, ਪਰ ਮੈਂ ਇਸ ਕੰਮ ਨੂੰ ਪਹਿਲ ਦੇ ਕੇ ਜਾਨਵਰਾਂ ਦਾ ਭਲਾ ਕਰਨ ਵਾਸਤੇ ਸਿੱਖਿਆ ਸੀ। ਖੁੱਭਿਆ ਪਿਆ ਜੀ ਤੇ ਨਾਲੇ ਸਿੰਗੇ ਪਿੱਛੇ ਨੂੰ ਆ। ਹੁਣ ਆਪਾਂ ਅੱਗੇ ਨੂੰ ਲੈ ਕੇ ਜਾਵਾਂਗੇ, ਨਾਲੇ ਤੇ ਖੁੱਬ ਨੂੰ ਹਟਾਵਾਂਗੇ। ਦੇਖ ਸਕਦੇ ਹੋ, ਦੂਜਾ ਸਿੰਗ ਬਣਾਉਣ ਲੱਗ ਗਏ। ਪਹਿਲਾ ਸਿੰਗ ਆਪਾਂ ਤਿਆਰ ਕਰਤਾ ਜੀ। ਤਾਂ ਹੁਣ ਬਾਈ ਢਿੱਲ ਕਰ ਦਿਓ ਬਾਈ, ਰੱਸੇ ਦੀ ਪੂਰੀ ਢਿੱਲ ਕਰ ਦਿਓ। ਤੇ ਸਿੰਗ ਰੈਡੀ ਕਰਤੇ। ਹੁਣ ਤੁਸੀਂ ਇਹ ਕੋਰ ਦੇ ਇਹਦੀ ਵੀ ਦੇਖ ਲਓ ਤੇ ਉਹਦੀ ਵੀ ਦੇਖ ਲਓ, ਕੋਰ ਮਿਲਾ ਲਓ। ਬਾਕੀ ਕਮੈਂਟਾਂ 'ਚ ਦੱਸ ਦਿਓ ਮੈਨੂੰ, ਸਿੰਗ ਇਹ ਵੀ ਲੱਗਿਆ ਸੀ ਪੂਰਾ ਜੱਚ ਕੇ ਤੇ ਸਿੰਗ ਆ ਵੀ ਇਹ ਤੋਂ ਬਾਅਦ ਸਿਰ 'ਚ ਨਹੀਂ ਲੱਗਦਾ ਹੈ। ਬਾਕੀ ਤੁਸੀਂ ਦੱਸ ਦਿਓ ਮੈਨੂੰ।